ਅੱਜ ਆਪਾਂ ਆਏ ਸੀਗੇ ਪਰਿਵਾਰ ਦੇ ਨਾਲ ਖੇਤ ਬਾਬਿਆਂ ਦੇ ਮੱਥਾ ਟੇਕਣ ਮਟੀਆਂ ਤੇ। ਨਾਲੇ ਤੁਹਾਨੂੰ ਕਰਾਉਂਦੇ ਖੇਤ ਦੇ ਦਰਸ਼ਨ, ਨਾਲੇ ਤੁਹਾਨੂੰ ਸਬਜ਼ੀ ਦਿਖਾਵਾਂਗੇ ਆਪਣੀ ਲੱਗੀ ਹੋਈ, ਤੇ ਨਾਲੇ ਤੁਹਾਨੂੰ ਖਵਾਉਂਦੇ ਆ ਬੇਰ। ਆ ਦੇਖੋ,
ਕਹਿੰਦੀ ਤਾਂ ਫੜ ਆਪੇ ਲਾ ਦੇ ਇੱਕ ਚੀਜ਼ਾਂ ਜ਼ਿਆਦਾ ਲੱਗਿਆ।
ਆ ਪਿਆ ਲਈ
ਰੀਤ ਵੇਰ ਖੱਟੇ ਆ।
ਕੱਟੇ ਹੱਥ ਨਾਲ ਮੂੰਹ ਜਦੋਂ ਕੱਟਾ ਨਹੀਂ, ਉਹ ਡੰਡਿਆਂ ਤੋਂ ਡਾਂਗ
ਆ ਦੇਖ।
ਖੜ ਜਾ, ਮੱਥਾ ਟੇਕ ਲਈ। ਟੇਕ ਰਹੇ ਆ ਮੱਥਾ ਆਪਣੇ ਮਾਤਾ ਜੀ, ਦਾਦੀ ਜੀ। ਆਪਣੀ ਤੂੜੀ ਪਈ ਐ ਤੇ ਜੇ ਕਿਸੇ ਭਰਾ ਨੇ ਲੈਣੀ ਹੋਏ ਤਾਂ ਦੱਸ ਦਿਓ। 8 ਟਰਾਲੀਆਂ ਸੀਗੀਆਂ, ਵਿਚਾਰੀ ਨੂੰ ਸਾਲ ਹੋ ਗਿਆ ਹੀ ਪਈ ਐ। ਤੇ ਆ ਰਹੀ ਆਪਣੀ ਕਣਕ, ਆ ਰਹੀ ਆਪਣੀ ਕਣਕ। ਤੇ ਆਹ ਕਣਕ ਹੈਗੀ ਆਪਣੀ 327, ਤੇ ਇਹਦਾ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਲੱਗਿਆ। ਤੇ ਆਹ ਕਣਕ ਹੈਗੀ ਆ 826। ਇਸ ਵਾਰ ਆਪਾਂ ਨੂੰ 826 ਦੇ ਤੁਹਾਡੇ ਕੋਈ ਏਡੇ ਰਿਜ਼ਲਟ ਵਧੀਆ ਨਹੀਂ ਲੱਗੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਹੜੀ ਕਣਕ ਹੈ ਇਸ ਵਾਰ ਵਧੀਆ ਰਿਜ਼ਲਟ ਦੇ ਤੁਸੀਂ ਸੋਚ ਰਹੇ ਹੋ ਵੀ ਵਧੀਆ ਰਿਜ਼ਲਟ ਆਊਗਾ ਉਹਦਾ। ਤੇ ਉਹ ਲੱਗੇ ਪਏ ਬੇਰ, ਆਹ ਦੇਖੋ ਬੇਰ ਲੱਗੇ। ਲੋ ਜੀ, ਸੁੱਖ ਬਰਾੜ ਟੇਕ ਰਿਹਾ ਜੀ ਮੱਥਾ। ਆ ਵੀਡੀਓ ਬਣਾਈ ਬੰਦ ਨਾ ਕਰਿਆ ਕਰ ਮੁੜ ਕੇ ਨਾ, ਖੜ ਜਾ ਇੱਕ ਮਿੰਟ। ਦੂਰ ਫੇਰ ਲਾਤਾ।